5 ਨਵੰਬਰ ਨੂੰ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਦੇਸਾਂ ਵਿਦੇਸਾਂ ਦੀ ਧਰਤੀ ਤੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾਣਾ ਹੈ। ਸੋ ਮੇਰੇ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਸਭ ਨੂੰ ਲੱਖ ਲੱਖ ਵਧਾਈਆਂ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਜੋ ਕਲਯੁਗ ਦੇ ਅਵਤਾਰ ਸਨ, ਉਹਨਾਂ ਦਾ ਪ੍ਰਕਾਸ਼ ਪੁਰਬ 15 ਅਪ੍ਰੈਲ 1469 ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਵਿਖੇ ਹੋਇਆ। ਪਿਤਾ ਕਲਿਆਣ ਦਾਸ ਜੀ ਜੋ ਪਟਵਾਰੀ ਸਨ ਤੇ ਮਾਤਾ ਤ੍ਰਿਪਤਾ ਦੇਵੀ। ਇੱਕ ਉਹਨਾਂ ਦੀ ਵੱਡੀ ਭੈਣ ਬੀਬੀ ਨਾਨਕੀ ਸਨ, ਜੋ ਗੁਰੂ ਨਾਨਕ ਮਹਾਰਾਜ ਜੀ ਤੋਂ 5 ਸਾਲ ਵੱਡੇ ਸਨ। ਸੋ ਕਹਿੰਦੇ ਜਿਸ ਦਿਨ ਗੁਰੂ ਨਾਨਕ ਮਹਾਰਾਜ ਜੀ ਦਾ ਪ੍ਰਕਾਸ਼ ਹੋਣਾ ਸੀ, ਉਸ ਸਮੇਂ ਦੌਲਤਾ ਦਾਈ ਨੂੰ ਬੁਲਾਇਆ ਗਿਆ। ਸੋ ਦੌਲਤਾ ਦਾਈ ਬੜੀ ਹੀ ਗਰੀਬ ਸੀ, ਪਰ ਮਨ ਵਿੱਚ ਖਿਆਲ ਕਰਦੀ ਹੈ ਕਿ ਮੇਰੇ ਮਾਪਿਆਂ ਨੇ ਜੋ ਮੇਰਾ ਨਾਂ ਦੌਲਤਾ ਦਾਈ ਰੱਖਿਆ ਹੈ, ਉਹ ਗਲਤ ਰੱਖਦਾ, ਕਿਉਂਕਿ ਮੈਂ ਦੌਲਤਾਂ ਵਾਲੀ ਨਹੀਂ, ਦੌਲਤਾਂ ਵਾਲੀ ਨਹੀਂ, ਮੈਂ ਤਾਂ ਬਹੁਤ ਗਰੀਬ ਹਾਂ। ਰੱਬ ਨੂੰ ਵੀ ਉਲਾਂਭੇ ਦਿੰਦੀ ਹੈ ਕਿ ਮੈਨੂੰ ਤੈਂ ਇੰਨੀ ਗਰੀਬੀ ਕਿਉਂ ਦਿੱਤੀ ਹੈ। ਕਹਿੰਦੇ ਤੇ ਮਨ ਦੇ ਵਿੱਚ ਵਲਵਲੇ ਖਿਆਲ ਉੱਠਦੇ ਹੈ, ਕਿਉਂਕਿ ਜਦੋਂ ਕਿਸੇ ਅਮੀਰ ਘਰ ਦੇ ਵਿੱਚ ਜਾਂਦਾ ਨਾ ਕੋਈ, ਉਹਦੇ ਮਨ ਦੇ ਖਿਆਲ ਬੜੇ ਹੁੰਦੇ ਹੈ ਕਿ ਇਸ ਘਰ ਦੇ ਵਿੱਚ ਖੁਸ਼ੀਆਂ ਵਰਤਣ ਤੇ ਮੈਨੂੰ ਬੜਾ ਕੁਝ ਮਿਲਣਾ।
ਤੇ ਕੁਦਰਤੀ ਗੱਲ ਹੈ, ਇਹ ਮਨ ਦੇ ਖਿਆਲ ਬਣ ਜਾਂਦੇ ਆ। ਪਰ ਉਹ ਬਿਰਧ ਔਰਤ ਬੜੀ ਹੀ ਦੁਖੀ ਸੀ, ਗਰੀਬੀ ਪੱਖੋਂ ਵੀ, ਤੇ ਉਸਦੇ ਬਾਡੀ ਦੇ ਵਿੱਚ ਪੇਨ, ਕਿਉਂਕਿ ਜਦੋਂ ਬੰਦਾ ਬਜ਼ੁਰਗ ਹਾਲਤ ਦੇ ਵਿੱਚ ਜਾਂਦਾ ਹੈ, ਉਸ ਸਮੇਂ ਰੋਗ ਬੜੇ ਲੱਗ ਜਾਂਦੇ ਹੈ। ਦੌਲਤਾ ਦਾਈ ਬੜੀ ਹੀ ਗਰੀਬੀ ਝੱਲ ਰਹੀ ਸੀ ਤੇ ਨਾਲ ਉਹਦੀ ਬੋਡੀ ਦੇ ਵਿੱਚ ਬੜਾ ਹੀ ਦਰਦ ਹੁੰਦਾ ਸੀ। ਪਰ ਮਨ ਦੇ ਵਿੱਚ ਖਿਆਲ ਕੁਦਰਤੀ ਗਰੀਬ ਬੰਦੇ ਦੇ ਆਉਂਦਾ ਵੀ ਜਦੋਂ ਮੈਂ ਅਮੀਰ ਘਰ ਉਹ ਗਈ ਕਿ ਮੈਂ ਬੜਾ ਕੁਝ ਮੰਗਾਂਗੀ। ਉਸ ਨੇ ਇੱਥੇ ਤੱਕ